ਸਰ, ਸਾਡਾ ਨਾ ਕਜ਼ਨ ਬ੍ਰਦਰ ਹੈ ਤਲਵਿੰਦਰ ਸਿੰਘ, ਸਾਡਾ ਪਿੰਡ ਹੈ Langerpur. ਉਹ ਸਾਡਾ ਮੁੰਡਾ e rickshaw ਦਾ ਕੰਮ ਕਰਦਾ ਸੀ। 8 ਨਵੰਬਰ ਨੂੰ ਤਕਰੀਬਨ ਸਮਾਂ ਤਕਰੀਬਨ 4 ਵਜੇ ਘਰ ਆਇਆ ਉਹ, ਫਿਰ ਰੋਟੀ ਖਾ ਕੇ ਘਰੋਂ ਚਲਾ ਗਿਆ ਉਹ, ਮੁੜ ਕੇ ਉਹ ਅਜੇ ਤੱਕ ਘਰ ਵਾਪਸ ਨਹੀਂ ਆਇਆ।
ਤੇ ਪੁਲਿਸ ਕੰਪਲੇਂਟ ਕੀਤੀ?
ਫਿਰ ਅਸੀਂ 12 ਤਰੀਕ ਨੂੰ ਪੁਲਿਸ ਕੰਪਲੇਂਟ ਕੀਤੀ। ਅੱਛਾ, ਉਹਦਾ ਜਿਹੜਾ e rickshaw ਸੀ, ਉਹ ਸਾਨੂੰ ਦਸੂਹੇ ਜਿਹੜਾ Bajwa service station ਆ, ਉਹਦੇ ਕੋਲ ਮਿਲਿਆ। ਤੇ ਜਿਹੜਾ ਉਹਦਾ mobile ਨੰਬਰ ਸੀ, ਸਾਨੂੰ ਉਹਦਾ ਕਿਸੇ ਰਾਹਗੀਰ ਨੇ, ਜਿਹੜਾ ਆਪਣਾ ਸਾਰਾ ਪਿੰਡ ਪੈਂਦਾ ਏ ਬਾਜਵਾ ਪਿੰਡ, ਉਸ ਤੋਂ ਸਾਨੂੰ ਕਿਸੇ ਰਾਹਗੀਰ ਨੇ ਸਾਨੂੰ ਫੋਨ ਕੀਤਾ, ਰਾਹਗੀਰ ਚੱਕਿਆ, ਕਹਿੰਦਾ ਵੀ ਤੁਹਾਡਾ ਆ ਫੋਨ ਮੇਰੇ ਕੋਲ ਹੈਗਾ, ਅਸੀਂ ਕੋਲ ਫੋਨ ਲੈ ਕੇ ਆਏ ਆ ਜੀ।
ਮਤਲਬ ਫੋਨ ਵੀ ਹੈ ਨਹੀਂ ਉਹਦੇ ਕੋਲ?
ਫੋਨ ਵੀ ਉਹਦੇ ਕੋਲ ਹੈ ਨਹੀਂ ਜੀ, ਉਹਦਾ ਫੋਨ ਵੀ ਉੱਥੇ ਗਿਰ ਗਿਆ ਜੀ।
ਠੀਕ ਆ, ਤਾਂ ਤੁਸੀਂ ਮੁੜ ਕੇ ਲੱਭਣ ਦੀ ਕੋਸ਼ਿਸ਼ ਕੀਤੀ?
ਸਰ, ਅਸੀਂ ਬੜੀ ਕੋਸ਼ਿਸ਼ ਕੀਤੀ, ਉਹਦੇ ਦੋਸਤਾਂ ਨੂੰ, ਉਹਦੇ ਜਿੰਨੇ ਵੀ ਸਾਡੇ ਰਿਸ਼ਤੇ ਆਪਾਂ ਸਾਰੇ ਭਾਲ ਕੀਤੀ, ਸਾਨੂੰ ਮਿਲਿਆ ਨਹੀਂ ਜੀ ਉਹ।
ਠੀਕ ਹੈ, ਤੇ ਪਬਲਿਕ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਇਹੀ ਅਪੀਲ ਕਰਨਾ ਚਾਹੁੰਦੇ ਹਾਂ ਵੀ ਜੇ ਕਿਸੇ ਨੂੰ ਉਹਦਾ ਕੋਈ ਪਤਾ ਲੱਗੇ, ਉਹਦੀ ਉਮਰ ਹੈਗੀ ਆ 35 ਸਾਲ, ਰੰਗ ਕਣਕ ਬੰਨਾ, ਉਹਦਾ ਕੱਦ ਤਕਰੀਬਨ 5 ਫੁੱਟ 6 ਇੰਚ ਹੈ, ਸਰੀਰ ਦਾ ਪਤਲਾ ਹੈ। ਜੇ ਕਿਸੇ ਨੂੰ ਮਿਲੇ ਤਾਂ ਪਲੀਜ਼ ਆ ਹੇਠ ਲਿਖੇ ਜਿਹੜੇ ਨੰਬਰ ਸਾਡੇ ਆ, ਇਹਨਾਂ ਨੰਬਰਾਂ ਤੇ ਕਾਲ ਕਰੇ ਤੇ ਬੜੀ ਮਿਹਰਬਾਨੀ ਹੋਏਗੀ ਜੀ। ਜੇ ਕਿਤੇ ਆਪਣਾ ਤਲਵਿੰਦਰ ਸਿੰਘ ਵੀ ਕਿਤੇ ਸੁਣ ਰਿਹਾ ਹੈ, ਉਹ ਵੀ ਛੇਤੀ ਸੁਣ ਕੇ ਘਰ ਆ ਜਾਵੇ, ਉਹਦੀ ਮਾਤਾ ਦੀ ਤਬੀਅਤ ਬਹੁਤ ਖਰਾਬ ਹੈ।